ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਦੇਖੋ, ਮੈਂ ਕੱਲ ਜਦੋਂ ਉਹਦੇ ਹਾਲਾਤ ਦੇਖ ਕੇ ਆਇਆ, ਸਾਡੇ ਬਾਪੂ ਦੇ ਹਾਲਾਤ ਬੜੇ ਕਮਜ਼ੋਰ ਨੇ, ਬੜੇ ਮਾੜੇ ਨੇਗੇ, ਪਰ ਹੁਣ ਚੱਕਣ ਦੀ ਸਰਕਾਰ ਦੀ, ਪ੍ਰਸ਼ਾਸਨ ਦੀ ਪੂਰੀ ਤਿਆਰੀ ਹੋ ਰਹੀ ਆ। ਡੱਲੇਵਾਲ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੋਈ ਆ ਵੀ ਜਾਂ ਤਾਂ ਮਸਲਾ ਹੱਲ ਕਰੋ ਜਾਂ ਫਿਰ ਸਾਨੂੰ ਸਾਰਿਆਂ ਨੂੰ, ਜਿਹੜੇ ਨੌਜਵਾਨਾਂ ਨੂੰ, ਲੋਕਾਂ ਨੂੰ ਇਹ ਗੱਲ ਕਹੀ ਹੋਈ ਆ ਵੀ ਜੇਕਰ ਮੈਨੂੰ ਚੱਕ ਕੇ ਲੈ ਗਏ ਤਾਂ ਇਹ ਭਾਰ ਤੁਹਾਡੇ ਜੁੰਮੇ ਚੜੂਗਾ। ਹੁਣ ਇਸ ਕਰਕੇ ਮੈਂ ਚਾਹਣਾ ਵੀ ਜਿੰਨਾ ਤੁਸੀਂ ਵੱਡਾ ਇਕੱਠ ਵਧਾਓਗੇ, ਉਨਾ ਸਰਕਾਰ ਉੱਪਰ ਦਬਾਅ ਪਊਗਾ। ਮੇਰੇ ਨੌਜਵਾਨ ਭਰਾਵੋ, ਮੇਰੇ ਵੀਰੋ, ਮੇਰੇ ਭਰਾਵੋ, ਮੇਰੇ ਮਾਤਾਵੋ, ਮੈਂ ਸਭ ਨੂੰ ਬੇਨਤੀ ਕਰਦਾ ਕਿ ਅੱਜ ਵੀ ਬੜਾ ਪ੍ਰਸ਼ਾਸਨ ਭਾਰੀ ਮਾਤਰਾ ਦੇ ਵਿੱਚ ਲੱਗਿਆ ਹੋਇਆ ਤੇ ਇਸ ਕਰਕੇ ਸਾਰੇ ਜਾਣੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ, ਆਪਣੇ ਹੱਕਾਂ ਨੂੰ ਪਛਾਣਦੇ ਹੋਏ ਤੁਸੀਂ ਸਾਰੇ ਜਾਣੇ ਬਾਰਡਰਾਂ ਦੇ ਉੱਪਰ ਇਕੱਠੇ ਹੋ। ਖਨੌਰੀ ਬਾਰਡਰ ਉੱਪਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ। Video ਨੂੰ ਵੱਧ ਤੋਂ ਵੱਧ ਸਾਂਝਾ ਕਰ ਦਿਓ। ਕੁਲਵਿੰਦਰ, ਸਾਂਝਾ ਕਰ। ਜਿੰਨੇ ਵੀ ਜਾਣੇ ਤੁਸੀਂ, ਇਹ ਨਵਾਂ ਪੇਜ ਆ ਯਾਰ ਬਣਾਇਆ ਹੋਇਆ ਫੇਸਬੁੱਕ ਪੇਜ ਆਪਣਾ, ਅੰਮ੍ਰਿਤ ਜਿੰਨੇ ਵੀ, ਮਨਦੀਪ, ਜਿੰਨੇ ਵੀ ਜਾਣੇ ਤੁਸੀਂ ਦੇਖ ਰਹੇ ਹੋ, ਗੌਰਵ, ਜਿੰਨੇ ਵੀ ਤੁਸੀਂ ਸਾਡੇ ਭਰਾ ਦੇਖ ਰਹੇ ਹੋ, ਸਾਰਿਆਂ ਨੂੰ ਬੇਨਤੀ ਹੈ ਇਹਨੂੰ Video ਨੂੰ ਸਾਂਝਾ ਕਰੋ। ਤੇ ਅੱਗੇ ਗੱਲਬਾਤ ਜਿਹੜੀ ਮੈਂ ਉਹ ਜਾਰੀ ਕਰਦਾ ਤੁਹਾਡੇ ਸਾਰਿਆਂ ਨਾਲ। ਤੁਸੀਂ ਸਾਰੇ ਜਾਣੇ ਆਪੋ ਆਪਣੇ ਫਰਜ਼ ਪਛਾਣਦੇ ਹੋਏ ਕੱਲ ਨੂੰ ਜਿਹੜਾ ਕਿ ਆਪਾਂ ਤੁਹਾਨੂੰ ਅਸੀਂ ਕੱਲ ਦਾ ਪ੍ਰੋਗਰਾਮ ਲਿਖਿਆ ਹੋਇਆ ਨੌਜਵਾਨਾਂ ਦਾ, ਇਹ ਨੌਜਵਾਨ ਆਏ ਨੇਗੇ। ਕੱਲ ਦਾ ਜਿਹੜਾ ਸਾਡਾ ਪ੍ਰੋਗਰਾਮ ਲਿਖਿਆ ਹੋਇਆ, ਅਸੀਂ ਤੁਰਾਂਗੇ ਜਿਹੜਾ ਕਿ ਸਾਡਾ ਆਪਣਾ ਸੰਗਰੂਰ ਤੋਂ ਜਿਹੜਾ ਪਾਤੜਾਂ ਨੂੰ ਜਿਹੜਾ ਬਾਈਪਾਸ ਨਹੀਂ ਜਾਂਦਾ, ਬਾਈਪਾਸ ਤੋਂ ਜਿਹੜੀ ਸੜਕ ਜਾਂਦੀ ਆ ਪਾਤੜਾਂ ਤੋਂ ਖਨੌਰੀ ਨੂੰ, ਉਹ ਸੜਕ ਦੇ ਉੱਪਰ ਆਪਾਂ ਇਕੱਠੇ ਹੋਣਾ।
ਬਾਈਪਾਸ ਨੂੰ ਮੈਂ
ਮਹਿਲਾਂ ਵਾਲਾ ਚੌਂਕ ਤਾਂ ਗਾਹਾਂ ਲਾ ਯਾਰ, ਉਹੀ ਮਹਿਲਾਂ ਵਾਲਾ ਚੌਂਕ ਕਿੱਥੇ ਆ ਉਹ? ਹਾਂ, ਉਹਦਾ ਦੂਜਾ ਜਿਹੜਾ ਇੱਧਰੋਂ ਜਿਹੜਾ ਪਾਤੜਾਂ ਨੂੰ ਜਾਂਦਾ, ਠੀਕ ਆ, ਉਹ ਜਿਹੜਾ ਸੰਗਰੂਰ ਤੋਂ ਉਹ ਪੁਲ ਦੇ ਥੱਲੇ ਜਿੱਥੇ ਮੰਦਿਰ ਆ, ਉੱਥੇ ਇਕੱਠੇ ਹੋਣਾ ਸਾਰਿਆਂ ਨੇ। ਇਸ ਕਰਕੇ ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਜਿਹੜੇ ਅੱਜ ਜਿੰਨੇ ਵੀ ਖਨੌਰੀ ਬਾਰਡਰ ਦੇ ਲਾਗੇ ਤਾਗੇ ਪਿੰਡ ਨੇਗੇ, ਦਲਵੀਰ ਇਹਨੂੰ ਸਾਂਝਾ ਕਰੀ ਚਲੋ, ਜਿੰਨੇ ਵੀ ਜਾਣੇ ਤੁਸੀਂ ਲਾਈਵ ਦੇਖੀ ਜਾਂਦੇ ਹੋ ਇਹਨੂੰ ਸ਼ੇਅਰ ਕਰੀ ਚੱਲਣਾ। ਇਹ ਨਵਾਂ ਪੇਜ, ਪਹਿਲਾਂ ਵਾਲੇ ਪੇਜ ਇਹਨਾਂ ਨੇ ਬੰਦ ਕਰਤੇ, ਹੁਣ ਜਿੰਨਾ ਤੱਕ ਵੀ ਗੱਲ ਪਹੁੰਚੇ ਤੁਸੀਂ ਵੱਧ ਤੋਂ ਵੱਧ Video ਨੂੰ ਸ਼ੇਅਰ ਕਰੋਗੇ ਤਾਂ ਲੋਕਾਂ ਤੱਕ ਇਹ ਗੱਲ ਪਹੁੰਚਣੀ ਆ। ਸਾਰੇ ਜਿੰਨੇ ਵੀ ਲਾਗੇ ਤਾਗੇ ਦੇ ਪਿੰਡਾਂ ਦੇ ਲੋਕ ਨੇ ਕਿ ਉਹਨਾਂ ਨੂੰ ਸਾਰਿਆਂ ਨੂੰ ਖਨੌਰੀ ਦੇ, ਸੰਗਰੂਰ ਤੋਂ ਲੈ ਕੇ ਖਨੌਰੀ ਤੱਕ ਦੇ ਜਿੰਨੇ ਵੀ ਪਿੰਡ ਨੇ, ਉਹਨਾਂ ਸਾਰੇ ਪਿੰਡਾਂ ਨੂੰ ਮੈਂ ਬੇਨਤੀ ਕਰਦਾ ਭਰਾਵੋ, ਡੱਲੇਵਾਲ ਸਾਹਿਬ ਦੀ ਇਸ ਟਾਈਮ ਸਿਹਤ ਬੜੀ ਕਮਜ਼ੋਰ ਆ, ਸਾਡੇ ਬਾਪੂ ਦੀ ਬੜੀ ਡਾਊਨ ਆ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਸਾਰੇ ਚਰਨਾਂ 'ਚ ਹੱਥ ਬੰਨ੍ਹ ਕੇ ਵੀ ਸਾਰੇ ਜਾਣੇ ਆਪਣੇ ਫਰਜ਼ ਪਛਾਣਦੇ ਉੱਥੇ ਪਹੁੰਚੋ। ਤੇ ਅੱਜ ਆ ਰਹੇ ਹਾਂ, ਵੈਰੀ ਗੁੱਡ ਬਾਈ ਆਪਣਾ ਬਰਾੜ ਸਾਹਿਬ, ਖੁਸ਼ਪਿੰਦਰ ਬਰਾੜ, ਜਿਉਂਦਾ ਵਸਦਾ ਰਹੇ ਨੌਜਵਾਨਾਂ, ਇਹ ਜਿਹੇ ਨੌਜਵਾਨਾਂ ਦੀ ਸਾਨੂੰ ਲੋੜ ਹੈ। ਕਹਿੰਦਾ ਅੱਜ ਆ ਰਹੇ ਹਾਂ ਬਾਈ, ਓਕੇ ਵੀਰੇ, ਬਹੁਤ ਧੰਨਵਾਦ, ਤੁਸੀਂ ਆ ਰਹੇ ਹੋ ਅੱਜ। ਹਾਂ ਹੈ,
ਬਾਕੀ ਇੱਥੇ ਤੁਹਾਨੂੰ ਨੰਬਰ ਸ਼ੇਅਰ ਕਰ ਦਾਂਗੇ ਵੀ ਜਿਨ੍ਹਾਂ ਨੇ ਸਾਡੇ ਨਾਲ ਜਾਣਾ।
ਹਾਂ ਨੰਬਰ ਜਿਨ੍ਹਾਂ ਨੇ, ਕੋਈ ਗੱਲ ਨਹੀਂ, ਸਾਰੇ ਜਣੇ ਆਪੋ ਆਪਣੇ ਫਰਜ਼ ਪਛਾਣਦੇ ਹੋਏ ਚੱਲੋ। ਕੀ ਹਾਲ ਆ ਬਾਈ? ਬਹੁਤ ਵਧੀਆ, ਰਾਈਟ ਬਾਈ, thank you, ਜਿਉਂਦੇ ਵਸਦੇ ਰਹੋ। ਤੁਸੀਂ ਜਿੰਨੇ ਵੀ ਨੌਜਵਾਨ ਹੋ, ਤੁਸੀਂ ਜਿੰਨੇ ਵੀ ਮੇਰੀ ਗੱਲਬਾਤ ਸੁਣ ਰਹੇ ਹੋ, ਸੰਦੀਪ ਸਿੰਘ ਸੁਣ ਰਿਹਾ ਗੱਲ ਮੇਰੀ, ਆਪਣਾ ਲਾਡੀ ਸੁਣ ਰਿਹਾ, ਆਪਣਾ ਦਿਲਬਾਗ ਸੁਣ ਰਿਹਾ ਤੇ ਮਨਦੀਪ ਗੱਲ ਸੁਣ ਰਿਹਾ, ਜਿੰਨੇ ਵੀ ਤੁਸੀਂ ਲੋਕ ਮੇਰੀ ਗੱਲ ਸੁਣ ਰਹੇ ਹੋ, ਭਾਨੇ ਬਾਈ ਜ਼ਰੂਰ ਆਵਾਂਗੇ। ਓਕੇ ਵੀਰੇ, ਕਰਮਜੀਤ ਸਿੰਘ ਬਹੁਤ ਬਹੁਤ ਜਿਉਂਦਾ ਵਸਦਾ ਰਿਹਾ ਬਾਈ। ਕਰਮਜੀਤ ਕਹਿੰਦਾ ਜ਼ਰੂਰ ਆਵਾਂਗੇ, ਕੱਲ ਨੂੰ ਆ ਰਹੇ ਹਾਂ। ਓਕੇ ਲਖਵੀਰ ਬਾਈ, ਕੱਲ ਨੂੰ ਆ ਰਹੇ ਹੋ, 10 ਵਜੇ ਆਓ। ਓਕੇ ਸਤਨਾਮ ਸਿੰਘ, ਤੁਸੀਂ ਸਾਰੇ ਜਾਣੇ ਜਿੰਨੇ, ਸਤਨਾਮ ਸਿੰਘ, ਤੁਸੀਂ ਜਿੰਨੇ ਵੀ ਜਾਣੇ ਪਹਿਲਾਂ ਮੇਰੀ ਗੱਲਬਾਤ ਸੁਣ ਰਹੇ ਹੋ, ਪਹਿਲਾਂ ਤਾਂ ਸਾਰੇ ਜਾਣੇ ਜਿੰਨੇ ਵੀ ਤੁਸੀਂ ਹੁਣ ਗੱਲ ਸੁਣ ਰਹੇ ਹੋ, ਪਹਿਲਾਂ ਤਾਂ Video ਨੂੰ ਸਾਂਝੀ ਕਰੋ, ਸ਼ੇਅਰ ਕਰੋ।
ਸੁਖਜੀਤ ਕੀ ਹਾਲ ਆ ਬਾਈ? ਸੁਖਜੀਤ ਪਰੇਸ਼ਰ ਕੀ ਹਾਲ ਆ ਵੀਰੇ? ਆਪਣਾ ਕੁਮਾਰ, ਅਸੀਂ ਵੀ ਆਵਾਂਗੇ ਵੀਰੇ, ਨੰਬਰ ਜ਼ਰੂਰ ਭੇਜੋ। ਅਸ਼ਨ ਕੁਮਾਰ ਹਨਾ ਨੰਬਰ ਵੀਰੇ, ਤੁਸੀਂ ਨੰਬਰ 9430 34885 ਤੇ ਫੋਨ ਕਰ ਲਿਓ। ਸੰਦੀਪ ਸਿੰਘ ਖੱਟੜਾ, ਅਸੀਂ ਵੀ ਆਵਾਂਗੇ। ਓਕੇ ਵੀਰੇ, ਜਿਉਂਦੇ ਵਸਦੇ ਰਹੋ ਬਾਈ। ਆਪਣਾ ਸੁਖਜੀਤ ਬਾਈ, ਆਪਣਾ ਮਨਿੰਦਰ ਤਾਂ ਸਾਡਾ ਹੀ ਆ। ਮਨਿੰਦਰ ਆ ਜਾਓ ਤੜਕੇ ਜਲਦੀ। ਤੇ ਆਪਣਾ ਰਜਿੰਦਰ ਕੀ ਹਾਲ ਆ ਬਾਈ? ਸਤਨਾਮ ਸਿੰਘ ਕੀ ਹਾਲ ਆ ਬਾਈ? ਆਪਣਾ ਵਿਕਰਮ ਕੀ ਹਾਲ ਆ? ਵਿਕਰਮ ਠੀਕ ਹੋ?
10:30 ਤੋਂ ਲੇਟ ਨਾ ਹੋਇਓ ਬਾਈ।
ਤੇ ਸਤਿੰਦਰ ਸਿੰਘ ਕੀ ਹਾਲ ਆ ਬਾਈ? ਸਾਂਝਾ ਕਰੀ ਚਲੋ ਜਿੰਨੇ ਵੀ ਭਰਾ ਤੁਸੀਂ Video ਦੇਖੀ ਜਾਂਦੇ ਹੋ। ਤੇ ਵਿੱਕੀ ਸਿੰਘ, ਮੈਂ ਤੁਹਾਨੂੰ ਕੱਲੇ ਕੱਲੇ ਦਾ ਨਾਂ ਲੈ ਕੇ ਨਾ, ਜਿਵੇਂ ਆਪਾਂ ਘਰੇ ਸੱਦਾ ਪੱਤਰ ਨਹੀਂ ਭੇਜਦੇ ਹੁੰਦੇ, ਉਹ ਸੱਦਾ ਪੱਤਰ ਤੁਹਾਨੂੰ ਮੈਂ ਭੇਜ ਰਿਹਾ ਕੱਲੇ ਕੱਲੇ ਦਾ ਨਾਂ ਲੈ ਕੇ। ਵਿੱਕੀ ਕੀ ਹਾਲ ਆ? ਵਿੱਕੀ ਹਰੀਗੜ੍ਹ, ਵਿੱਕੀ ਆਇਓ ਵੀਰੇ, ਚੱਲਾਂਗੇ। ਓਕੇ, ਜਿਉਂਦਾ ਵਸਦਾ ਰਹੇ ਵਿੱਕੀ। ਆਪਣਾ ਦਲਵਿੰਦਰ ਬਾਈ ਕੀ ਹਾਲ ਆ? ਦਵਿੰਦਰ ਬਾਈ, ਦਵਿੰਦਰ ਬਾਈ ਚੱਲਣਾ ਕੱਲ ਨੂੰ। ਆਪਣਾ ਹਰਪ੍ਰੀਤ ਕੀ ਹਾਲ? ਹਰਪ੍ਰੀਤ ਬੋਪਾ ਰਾਏ ਬਾਈ, ਚੱਲਣਾ ਕੱਲ ਨੂੰ ਆਪਾਂ। ਤੇ ਆਪਣਾ ਸੁਖਜਿੰਦਰ ਕੀ ਹਾਲ ਆ? ਕੁਲਦੀਪ ਬਾਈ ਆਵਾਂਗੇ। ਓਕੇ ਵੀਰੇ, ਜਿਉਂਦਾ ਵਸਦਾ ਰਹੇ। Video ਨੂੰ ਸਾਂਝੀ ਕਰੀ ਚੱਲੋ। ਤੇ ਮੋਬਾਈਲ ਨੰਬਰ 9430 34885। ਸੁਖਵਿੰਦਰ ਕੀ ਹਾਲ ਆ ਵੀਰੇ? ਸੁਖਵਿੰਦਰ ਠੀਕ ਹੋ? Video ਨੂੰ ਸਾਂਝੀ ਕਰਿਓ ਸੁਖਵਿੰਦਰ। ਪਹਿਲਾਂ ਤਾਂ ਇਹ ਨਵਾਂ ਜਿਹੜਾ ਪੇਜ ਬਣਾਇਆ ਹੋਣਾ, ਤਾਂ ਕਰਕੇ ਲੋਕਾਂ ਤੱਕ ਪੇਜ ਵੀ ਪਹੁੰਚ ਜੇ। ਆਪਣਾ ਹਸ਼ਨੂਰ ਸਿੰਘ ਬਾਈ ਕੀ ਹਾਲ ਆ? ਲਵਪ੍ਰੀਤ ਸਿੰਘ ਬਾਈ ਓਕੇ। ਲਵਲੀ ਬਾਈ ਕਹਿੰਦਾ ਚੱਲਾਂਗੇ। ਓਕੇ ਲਵਲੀ, thank, ਧੰਨਵਾਦ ਵੀਰੇ, ਚੜ੍ਹਦੀ ਕਲਾ ਵੀਰੇ। ਓਕੇ। ਤੇ ਆਪਣਾ ਮਹਿਮੂਦ ਗਿੱਲ ਸਾਹਿਬ, ਗਿੱਲ ਸਾਹਿਬ ਕੀ ਹਾਲ ਆ? ਗਿੱਲ ਸਾਹਿਬ ਆਪਾਂ ਕੱਲ ਨੂੰ ਚੱਲਣਾ ਖਨੌਰੀ ਬਾਰਡਰ ਤੇ। ਗਿੱਲ ਸਾਹਿਬ Video ਨੂੰ ਸਾਂਝੀ ਕਰੋ ਨਾਲ ਤਾਂ ਨਾਲੇ ਕੱਲ ਨੂੰ ਆਪਾਂ ਖਨੌਰੀ ਬਾਰਡਰ ਤੇ ਚੱਲਣਾ। ਅੱਜ ਵੀ ਪਹੁੰਚੋ, ਕੱਲ ਨੂੰ ਹੀ ਪਹੁੰਚੋ, ਰੋਜ਼ ਪਹੁੰਚੋ। ਆਪਣਾ ਕੈਪਟਨ, ਆਪਣਾ ਕਪਤਾਨ ਸਿੰਘ ਕੀ ਹਾਲ ਆ ਵੀਰੇ? ਜਰੂਰ ਪਹੁੰਚਾਂਗੇ। ਜਿਉਂਦਾ ਵਸਦਾ ਰਹੇ ਕਪਤਾਨ ਵੀਰੇ। ਦਵਿੰਦਰ ਜਿਉਂਦਾ ਵਸਦਾ ਰਹੇ ਬਾਈ। Video ਨੂੰ ਸਾਂਝੀ ਕਰੀ ਚਲੋ। ਆਪਣਾ ਗੁਰਸਿਮਰਨ ਕੀ ਹਾਲ ਆ? ਆਪਣਾ ਗੁਰਸਿਮਰਨ ਹੀ ਆ ਨਾ? ਗੁਰਸਿਮਰਨ ਕੀ ਹਾਲ ਆ ਵੀਰੇ? ਠੀਕ ਹੋ ਜੀ? ਗਿੱਲ ਸਾਹਿਬ ਓਕੇ ਬਾਈ। 94 ਆਪਣਾ ਨੰਬਰ ਲੈ, ਜਿਹੜਾ ਕਹਿੰਦਾ ਮੁੰਡਾ ਗੱਲ ਵੀ ਕਰਾ ਦੀ ਮੇਰੀ। ਲੈ ਕਰਾ ਦੇ, ਕੋਈ ਨਾ, ਲਾਈਵ ਜੀ ਕਰਾ ਦੇ ਜਿਹੜਾ ਗੱਲ ਕਰਨਾ ਚਾਹੁੰਦਾ।
ਮੈਂ ਲਾ ਲੈਣਾ ਬਈ ਫੋਨ।
9463043885। ਆਪਣਾ ਸਤਕਾਰ ਸਿੰਘ ਕੀ ਹਾਲ ਆ? ਆਵਾਂਗੇ ਵੀਰੇ। ਓਕੇ, ਜਿਉਂਦਾ ਵਸਦਾ ਰਹੇ ਸਤਕਾਰ ਵੀਰੇ। Video ਸਾਂਝੀ ਕਰਿਓ। ਆਪਣਾ ਗੁਰਜੀਤ ਕੀ ਹਾਲ ਆ ਵੀਰੇ? ਆਪਣਾ ਸੇਵਕ ਸਿੰਘ ਕੀ ਹਾਲ ਆ ਬਾਈ? ਜਾਜੋ ਜਾਜੋ ਕੀ ਕਹਿੰਦੇ ਆ? ਕਿਵੇਂ ਹੋ ਬਾਈ? ਠੀਕ ਆ, ਬਹੁਤ ਵਧੀਆ ਬਾਈ। 9 ਮਿੰਟ ਤੁਸੀਂ ਮਾੜਾ 9 ਠੀਕ ਕਰਕੇ ਲਿਖੋ ਬਾਈ। ਚੰਡੀਗੜ੍ਹ ਹੈਪੀ ਕੀ ਹਾਲ ਆ? ਚੰਡੀਗੜ੍ਹ ਵਾਲੇ ਆਇਓ ਨੌਜਵਾਨੋ, ਚੰਡੀਗੜ੍ਹ ਵਾਲੇ। ਸੰਦੀਪ, ਸੰਦੀਪ ਕੀ ਹਾਲ ਆ? ਸੰਦੀਪ ਮਾਲਵੇ ਵਾਲਾ। ਸੰਦੀਪ ਆ Video ਨੂੰ ਸਾਂਝੀ ਕਰ ਬਾਈ, ਇਹਨੂੰ Video ਨੂੰ ਸਾਂਝੀ ਕਰਕੇ ਆ ਪੇਜ ਨੂੰ ਫੋਲੋ ਕਰੋ ਸਾਰੇ ਜਾਣੇ। ਕੱਲ ਨੂੰ ਜਿਹੜਾ ਤੁਹਾਨੂੰ ਪਤਾ ਹੀ ਆ, ਆਪਣਾ ਭਾਜੀ ਨੰਬਰ ਭੇਜੋ 9430 34885। ਆ ਮੇਰੇ ਕੋਲ ਆ ਨੰਬਰ ਫੜਾ ਦੇ ਆਪਣਾ, ਜਿਹੜੇ ਮੁੰਡੇ ਨਾਲ ਗੱਲ ਕਰਨੀ ਮੇਰੇ ਨਾਲ ਕਰਾ।
ਮੈਂ ਲਾ ਲੈਣਾ ਨੰਬਰ ਫੋਨ।
ਜਸ ਆਪਣਾ ਜਸ ਸਿਵੀਆ, ਸਿਵੀਆ ਕੀ ਹਾਲ ਆ ਬਾਈ? ਬਹੁਤ ਵਧੀਆ ਬਾਈ। ਤੇ ਗੁਰਦੀਪ ਕੀ ਹਾਲ ਆ ਜੀ? ਕੀ ਹਾਲ ਆ ਗੁਰਦੀਪ, ਠੀਕ ਹੋ? ਜਿੰਨੇ ਵੀ ਤੁਸੀਂ ਭਰਾ ਇਸ ਟਾਈਮ ਮੇਰੀ ਗੱਲਬਾਤ ਸੁਣ ਰਹੇ ਹੋ, ਮੈਂ ਤੁਹਾਨੂੰ ਪਰਸਨਲੀ ਤੌਰ ਤੇ ਕਹਿ ਰਿਹਾ ਇਕੱਲੇ ਇਕੱਲੇ ਦਾ ਨਾਮ ਬੋਲ ਕੇ। ਜੀਤ ਬਰਾੜ ਕੀ ਹਾਲ ਆ? ਜੀਤ ਬਰਾੜ ਸਾਹਿਬ ਠੀਕ ਹੋ?
ਆਪਣਾ ਸੋਨੂ ਹੋਂਡਾ ਬਾਈ, ਬਾਈ ਜੀ ਤੁਹਾਡਾ 10 ਗਰੁੱਪਾਂ ਵਿੱਚ ਸ਼ੇਅਰ ਕਰਤੀ। ਓਕੇ ਸੋਨੂ, ਜਿਉਂਦਾ ਵਸਦਾ ਰਹਿ ਵੀਰੇ। ਜਿਨ੍ਹਾਂ ਨੇ ਨਹੀਂ ਆਉਣਾ, Video ਨੂੰ ਸਾਂਝੀ ਕਰੀ ਚਲੋ। ਗਿੱਲ ਸਾਹਿਬ ਕੀ ਹਾਲ ਆ ਬਾਈ? ਇਹ ਆਪਣਾ ਹਰਮਿੰਦਰ, ਹਰਮਿੰਦਰ ਕੀ ਹਾਲ ਆ ਬਾਈ? ਸੰਦੀਪ ਦਾ ਤਾਂ ਮੈਂ ਨਾਂ ਪਹਿਲਾਂ ਬੋਲਤਾ। ਸੁਖਵੀਰ ਬਰਾੜ ਨਾਲੇ ਮੈਨੂੰ ਇਹ ਦੱਸੋ ਕਿੱਥੋਂ ਕਿੱਥੋਂ ਤੁਸੀਂ ਲਾਈਵ ਦੇਖ ਰਹੇ ਹੋ, ਕਿੱਥੋਂ ਕਿੱਥੋਂ ਗੱਲਬਾਤ ਸੁਣ ਰਹੇ ਹੋ। ਆਪਣਾ ਗੁਰਮੀਤ ਕੀ ਹਾਲ ਆ? ਸਤਨਾਮ ਸਿੰਘ ਕੀ ਹਾਲ ਆ? ਬਲਜੀਤ ਸਿੰਘ ਮਲਕਪੁਰੀਆ ਤੇ ਇੰਦਰ ਸਿੰਘ। ਇੱਧਰ ਹੋਇਆ ਮਾੜਾ, ਧੁੱਪ ਤੋਂ ਮੈਨੂੰ ਬਿਮਾਰ ਹੋਇਆ ਪਿਆ, ਬੁਖਾਰ ਚੜਿਆ, ਮੈਂ ਮੂਹਰੇ ਆ ਕੇ ਖੜ ਜਾਂਦਾ ਮਿੰਟ ਕੁ ਪਿੱਛੋਂ, ਜ਼ੁਕਾਮ ਤਾਂ ਲੱਗਿਆ ਪਿਆ ਹੋਰ ਯਾਰ। ਤੇ ਆਪਣਾ ਗੁਰੂ ਕੀ ਹਾਲ ਆ? ਗੁਰਪ੍ਰੀਤ ਵੀਰੇ ਕੀ ਹਾਲ ਆ? ਗੁੱਡ ਜੌਬ ਬਾਈ। ਗੁਰਪ੍ਰੀਤ ਕਿੱਥੋਂ ਬੋਲਦੇ ਆ ਬਾਈ? ਮਾੜਾ ਮੈਨੂੰ ਇਹ ਵੀ ਦੱਸਿਓ ਨਾਲ ਤਾਂ ਤੁਸੀਂ ਸਾਰੇ ਜਾਣੇ। ਸੁਖਵਿੰਦਰ ਕੀ ਹਾਲ ਆ ਬਾਈ? ਇਕਬਾਲ ਸਿੰਘ ਕੀ ਹਾਲ ਆ? ਸੁਖਵੀਰ ਕੀ ਹਾਲ ਆ ਜੀ? ਆਪਣਾ ਗੁਰਮੀਤ ਸਿੰਘ ਕੀ ਹਾਲ ਆ ਬਾਈ? ਅਵਤਾਰ ਸਿੰਘ ਕੀ ਹਾਲ ਆ? ਅਵਤਾਰ ਠੀਕ ਹੋ? ਤੇ ਕਿਰਨ ਪੁੰਨੂ ਕੀ ਹਾਲ ਆ ਵੀਰੇ? ਠੀਕ ਹੋ ਬਾਈ? ਆਪਣਾ ਜਗਵਿੰਦਰ ਸਿੰਘ ਸੰਧੂ ਖੁਰਦ ਬਾਈ, ਓਕੇ। ਕੰਡਾਲਾ ਗੁਜਰਾਤ ਗਿਆ ਹੋਇਆ ਵੀਰੇ, ਓਕੇ। ਜੇ ਗੁਜਰਾਤ ਗਿਆ ਹੋਇਆ ਵੀਰੇ, ਆਪਣੇ ਘਰੇ ਪਿੰਡ ਮਾੜਾ ਜਿਹਾ ਫੋਨ ਕਰਕੇ ਕਹੇ ਆਪਣੇ ਮੁੰਡਿਆਂ ਨੂੰ, ਆਪਣੇ ਪਿੰਡ ਦਿਆਂ ਨੂੰ, ਇੱਕ ਸਪੀਕਰ ਦੇ ਵਿੱਚ ਬੋਲ ਦੇਣਗੇ। ਤੁਸੀਂ ਗੁਜਰਾਤ ਗਏ ਹੋ, ਕੋਈ ਗੱਲ ਨਹੀਂ, ਕੰਮਾਂ ਕਾਰਾਂ ਲਈ ਬਾਹਰ ਗਏ ਹੋ ਤੁਸੀਂ, ਪਰ ਆਪਣੇ ਪਿੰਡ ਦੇ ਵਿੱਚ ਆਪਣੇ ਮਿੱਤਰ ਪਿਆਰਿਆਂ ਨੂੰ ਸੁਨੇਹਾ ਲਾਇਓ ਵੀ ਅੱਜ ਵੀ ਪਹੁੰਚੋ ਤੇ ਕੱਲ ਨੂੰ ਆਪਣਾ ਜਥਾ ਲੈ ਕੇ ਜਾ ਰਹੇ ਆ ਆਪਣਾ ਸੰਗਰੂਰ ਤੋਂ ਖਨੌਰੀ ਬਾਰਡਰ ਨੂੰ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜਾ ਸਾਡੇ ਲਈ ਮਰਨ ਵਰਤ ਤੇ ਬੈਠੇ ਨੇ, 16ਵਾਂ ਦਿਨ ਅੱਜ ਚੱਲ ਰਿਹਾ ਬਾਈ, 16ਵਾਂ ਦਿਨ, 17ਵਾਂ, ਅੱਜ 17ਵਾਂ ਚੱਲ ਪਿਆ, ਅੱਜ 17ਵਾਂ ਦਿਨ ਚੱਲ ਰਿਹਾ, ਅੱਜ 17ਵਾਂ ਦਿਨ ਚੱਲ ਰਿਹਾ ਵੀਰੇ। ਇਸ ਕਰਕੇ ਤੁਹਾਨੂੰ ਸਾਰਿਆਂ ਦੇ ਮੈਂ ਚਰਨਾਂ 'ਚ ਬੇਨਤੀ ਕਰਦਾ ਭਰਾਵੋ, ਤੁਸੀਂ ਸਾਰੇ ਜਾਣੇ ਪਹੁੰਚੋ।